ਆ ਇੱਕ ਵੀਡੀਓ ਦੇਖਿਓ, ਇਹ ਚਵਲ ਭਈਆ ਇਹ ਕਹਿੰਦਾ ਆ ਵੀ ਪੰਜਾਬ ਜਿਹੜਾ ਅਸੀਂ ਚਲਾਉਣ ਡਏ ਆ, ਮਤਲਬ ਕਿ ਪੰਜਾਬ ਅ, ਮਰੋਟੀਆਂ ਵੀ ਇੰਤਜ਼ਾਰ ਹੋ ਜਾਊਗਾ ਜੇ ਅਸੀਂ ਚੱਲ ਗਏ। ਆ ਵੀਡੀਓ ਦੇਖਿਓ ਮਾੜੀ ਜਿਹੀ ਦੋਸਤੋ, ਫਿਰ ਕਰਦੇ ਹਾਂ ਗੱਲ।
बिहारी को जब भगाएगा तो बिहारी जब नहीं रहेगा तो पंजाबी कहाँ से कमा लेगा, ये बताओ। बिहारी बिहारी के लिए भी इज्जत।
ਭਈਆਂ ਦੇ ਆਉਣ ਨਾਲ ਇੱਥੇ ਬੇਰੁਜ਼ਗਾਰੀ ਵਧੀ ਆ, ਇੱਥੇ ਮੁੰਡੇ ਨਸ਼ਿਆਂ ਨੂੰ ਲੱਗ ਗਏ ਬੇਰੁਜ਼ਗਾਰ ਹੋ ਕੇ। ਤੁਸੀਂ ਪੰਜਾਬ ਚ ਆਏ ਆ ਤਾਂ ਪੰਜਾਬ ਸਤਾਈ ਅਠਾਈ ਨੰਬਰ ਤੇ ਪਹੁੰਚ ਗਿਆ। ਫੁਕਰੀਆਂ ਨਾ ਮਾਰ, ਕੋਈ ਨਹੀਂ ਫਰਕ ਪੈਣ ਲੱਗਾ ਪੰਜਾਬ ਨੂੰ ਜੇ ਦਫਾ ਹੋ ਜਾਓਗੇ ਤੁਸੀਂ ਤਾਂ। ਦਫਾ ਹੋ ਜਾ, ਚੱਲ ਜਾਓ, ਕੁਛ ਨਹੀਂ ਹੁੰਦਾ। ਸ- ਚੰਗਾ ਸਮਾਂ ਕਿ ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ, ਤੁਸੀਂ ਲੋਕਾਂ ਨੇ ਬਰਬਾਦ ਕਰ ਦਿੱਤਾ ਪੰਜਾਬ। ਚਵਲਾ, ਅਸੀਂ ਕਹਿੰਦੇ ਆ ਜਿਹਨੇ ਭਈਆ ਰੱਖਣਾ ਆ, ਉਹਦਾ ਪੂਰਾ ਬਾਇਓਡਾਟਾ, ਆਧਾਰ ਕਾਰਡ, ਸਭ ਕੁਝ ਉਹਦਾ ਅ, ਉਸ ਜਿਹਨੇ ਰੱਖਣਾ ਆ ਉਹਦੇ ਕੋਲ ਹੋਵੇ। ਤੇ ਚਵਲੋ, ਤੁਸੀਂ ਗੱਲਾਂ ਹੀ ਹੋਰ ਬੰਨੇ ਲਈ ਜਾਂਦੇ ਆ। ਤੁਸੀਂ ਮਤਲਬ ਇੱਥੇ ਅ, ਨਜਾਇਜ਼ ਤਰੀਕੇ ਨਾਲ ਰਹਿਣਾ ਹਨਾ, ਤੁਸੀਂ ਇਹ ਕਹਿੰਦੇ।